ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਝੱਖੜਵਾਲਾ, ਜ਼ਿਲ੍ਹਾ ਫਰੀਦਕੋਟ ਆ ਦੋਸਤੋ, ਤੇ ਤਹਿਸੀਲ ਜੈਤੋ ਪੈ ਜਾਂਦੀ ਹੈ ਦੋਸਤੋ ਇਸ ਪਿੰਡ ਨੂੰ। ਬਾਈ ਜੀ ਹਰਾਂ ਕੋਲੇ ਦੋਸਤੋ ਇੱਕ ਗੱਭਣ ਮੱਝ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ।
ਨਾਂ ਦੱਸਿਓ ਜੀ ਆਪਣਾ।
ਭਿੰਦਾ ਹੈ ਜੀ।
ਭਿੰਦਾ ਸਿੰਘ।
ਹਾਂਜੀ।
ਠੀਕ ਹੈ, ਇੱਕ ਵਾਰੀ ਨਾਂ ਨੰਬਰ ਵੀ ਦੱਸ ਦਿਓ ਬਾਈ ਜੀ।
790 25134।
ਦੁਬਾਰੇ ਫਿਰ ਬੋਲ।
790 25134।
ਠੀਕ ਆ ਬਾਈ, ਇਹ ਮੱਝ ਆਪਣੇ ਘਰ ਦੀ ਆ?
ਨਹੀਂ ਜੀ, ਪਰ ਆਪਾਂ ਲਈ ਸੀ।
ਪਰ ਲਈ ਸੀ ਆਪਾਂ, ਗੱਭਣ ਹੀ ਲਈ ਸੀ?
ਗੱਭਣ ਲਈ ਸੀ।
ਠੀਕ ਆ। ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਜੀ ਕੋਈ ਮਰਜ਼ੀ ਮੰਨ ਲਈਏ, ਤੀਜਾ ਮੰਨ ਲਈਏ, ਚੌਥਾ ਮੰਨ ਲਈਏ, ਤਾਂ ਅਗਲੇ ਤੇ ਡਿਪੈਂਡ ਕਰਦਾ।
ਠੀਕ ਆ। ਹੁਣ ਕਿੰਨੇ ਚਿਰ ਦੀ ਗੱਭਣ ਹੋ ਗਈ ਜੀ?
ਹੁਣ 25 ਤਰੀਕ ਤੋਂ ਇਹਨੂੰ 8ਵਾਂ ਮਹੀਨਾ ਚੱਲਦਾ, 7.5 ਮਹੀਨਿਆਂ ਦੀ ਹੋ ਗਈ।
7.5 ਮਹੀਨਿਆਂ ਦੀ ਜਾਣੀ ਗੱਭਣ ਹੋ ਗਈ। ਠੀਕ ਆ। ਤੇ ਕਿੰਨਾ ਦੁੱਧ ਪਾਤਾ ਸੀ ਬਈ ਆਪਣੇ ਕੋਲ?
19 ਲੀਟਰ ਪਾਤਾ ਜੀ ਪਾਰਾ।
ਆਪਣੇ ਕੋਲੇ 19 ਲੀਟਰ ਪੀਕ ਲੈਵਲ ਤੇ ਕੱਢਿਆ।
ਹਾਂਜੀ, ਹਾਂਜੀ।
ਠੀਕ ਆ। ਕਿਹੜਾ ਸੀਮਨ ਲੱਗਿਆ ਬਈ ਅੱਗੇ?
ਹੁਣ ਨਵਾਬ ਦਾ ਲੱਗਾ ਜੀ।
ਨਵਾਬ ਦਾ ਲੱਗਿਆ।
ਹਾਂਜੀ।
ਠੀਕ ਆ, ਇਹਦਾ ਆਪਦਾ ਤਾਂ ਪਤਾ ਹੀ ਨਹੀਂ ਕਿਹੜੇ ਬੁੱਲ ਤੋਂ, ਕਿਹੜੇ ਬੁੱਲ ਦੀ?
ਨਹੀਂ ਜੀ, ਆਪਾਂ ਨੂੰ।
ਠੀਕ ਆ। ਮਗਰਲੇ ਸੂਏ ਜਾਣੀ ਕਿ ਤੁਸੀਂ ਅੱਛਾ।
ਹਿਸਾਰ ਦੀ ਆ ਇਹ। ਜਿਹੜੇ ਬੰਦੇ ਤੋਂ ਲਈ ਸੀ ਨਾ, ਉਹ ਕਹਿੰਦਾ ਹਿਸਾਰ ਦੀ ਆ।
ਠੀਕ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਜਿਹੜੇ ਬੰਦੇ ਤੋਂ ਲਈ ਸੀ ਉਹ ਹਿਸਾਰ ਦੀ ਦੱਸਦਾ ਸੀ। ਬਾਕੀ ਦੋਸਤੋ ਤੁਸੀਂ ਅੰਦਾਜ਼ਾ ਆਪ ਲਾਉਣਾ। ਮੱਝ ਦੀ ਦੋਸਤੋ ਬਰੀਡ ਬਹੁਤ ਚੰਗੀ ਆ, ਚੰਗੇ ਥਣ ਹਵਾਨੇ ਦੇ ਵਿੱਚ ਆ ਦੋਸਤੋ, ਤੇ ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਤੇ ਰਾਜੀ ਪਲੀ ਵੀ ਦੋਸਤੋ ਬਹੁਤ ਆ, ਸੰਭਾਈ ਬਾਈ ਦੀ ਦੋਸਤੋ ਬਹੁਤ ਆ ਵਧੀਆ, ਸ਼ੌਂਕ ਨਾਲ ਸਾਰੇ ਪਸ਼ੂ ਪਾਲਦਾ ਦੋਸਤੋ। ਖੁਰਲੀਆਂ ਵੀ ਸਾਫ ਸੁਥਰੀਆਂ, ਥੱਲੋਂ ਸਫਾਈ ਵੇਖ ਸਕਦੇ ਆ ਦੋਸਤੋ, ਭੋਰਾ ਕਿਤੇ ਮਿੱਟੀ ਨਹੀਂ, ਭੋਰਾ ਕਿਤੇ ਗੋਹਾ ਨਹੀਂ ਦੋਸਤੋ। ਬਾਈ ਦੀ ਸੰਭਾਈ ਵੀ ਬਹੁਤ ਜ਼ਿਆਦਾ ਆ ਦੋਸਤੋ। ਬਾਕੀ ਦੋਸਤੋ ਦੁੱਧੋਂ ਇਹ ਡਰਾਈ ਆ, 7.5 ਮਹੀਨਿਆਂ ਦੀ ਦੋਸਤੋ ਗੱਭਣ ਹੋ ਚੁੱਕੀ ਆ, ਵੇਖ ਸਕਦੇ ਆ। ਉਸ ਢੰਗ ਨਾਲ ਤੁਸੀਂ ਜੱਜਮੈਂਟ ਲਾ ਲੈਣੀ ਆ। ਜਿਹੜਾ ਵੀਰ ਦੋਸਤੋ ਘਰੇ ਸਾਂਭਣ ਨੂੰ ਲੈਂਦਾ ਤਾਂ ਸੋਹਣੀ ਦੋਸਤੋ ਮੱਝ ਤਿਆਰ ਹੋ ਜਾਂਦੀ ਹੈ। ਬਾਈਆਂ ਦਾ 19 ਲੀਟਰ ਦੋਸਤੋ ਦੁੱਧ ਇਹ ਪੀਕ ਲੈਵਲ ਤੇ ਦੇ ਦਿੰਦੀ ਆ। ਸੂਆ ਦੋਸਤੋ ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ, ਬਾਈਆਂ ਦਾ ਆਪਾਂ ਨੂੰ ਕੋਈ ਪਤਾ ਨਹੀਂ। ਮਗਰਲੇ ਸੂਏ ਦੋਸਤੋ ਲੈ ਕੇ ਆਂਦੀ ਸੀ। ਤੇ ਆਹਾ ਦੋਸਤੋ ਕੱਟਾ ਮਗਰਲਾ, ਇਹ 8.5 ਮਹੀਨਿਆਂ ਦਾ ਬਾਈ ਦੱਸਦਾ। ਤੇ ਸੋਹਣੇ ਸਿੰਗ ਕੁਆਲਿਟੀ ਦੇ ਵਿੱਚ ਆ ਦੋਸਤੋ, ਰਾਜੀ ਪਲੀ ਆ। ਪੂਛ ਦੇ ਵਿੱਚ ਹੀ ਦੋਸਤੋ ਥੋੜ੍ਹੇ ਜਿਹੇ ਵਾਲ ਚਿੱਟੇ ਹੈਗੇ ਆ ਤੇ ਬਾਕੀ ਬਹੁਤ ਚੌੜੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ। ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਤੋਰਿਓ ਬਾਈ।
ਦੋਸਤੋ, ਬਾਈਆਂ ਦਾ ਜਿੱਥੋਂ ਆਪਾਂ ਲੈ ਕੇ ਦੱਸ ਆਂਦੀ ਸੀ, ਉਹ ਤਾਂ ਦੁੱਧ ਦੋਸਤੋ ਬਹੁਤ ਦੱਸਦੇ ਸੀ, ਪਰ ਆਪਾਂ ਸਹੀ ਦੱਸਣਾ ਜਿੰਨਾ ਲੈ ਕੇ ਆਏ ਸੀ। ਬਾਈਆਂ ਦਾ 19 ਲੀਟਰ ਆਪਣੇ ਕੋਲੇ ਪੀਕ ਲੈਵਲ ਤੇ ਕੱਢਿਆ ਦੋਸਤੋ। ਬਹੁਤ ਰਾਜੀ ਪਲੀ ਮੱਝ ਆ ਤੇ ਬਹੁਤ ਸੋਹਣੀ ਕੁਆਲਿਟੀ ਆ ਦੋਸਤੋ, ਵੇਖ ਸਕਦੇ ਆ। ਜਦੋਂ ਤੁਸੀਂ ਇੱਥੇ ਆਓਗੇ ਦੋਸਤੋ, ਤੁਹਾਨੂੰ ਜ਼ਰੂਰ ਪਸੰਦ ਆਊਗੀ। ਦੇਖ ਸਕਦੇ ਆ ਦੋਸਤੋ, ਬਹੁਤ ਰਾਜੀ ਪਲੀ ਆ, ਬਹੁਤ ਸੋਹਣੀ ਕੁਆਲਿਟੀ ਆ ਦੋਸਤੋ। ਹਵਾਨਾ ਦੋਸਤੋ ਬਹੁਤ ਵੱਡਾ ਤਿਆਰ ਇਹਨੇ ਕਰਨਾ, ਬਹੁਤ ਸੋਹਣਾ ਸਾਫ ਸੁਥਰੇ ਥਣਾਂ ਦੇ ਵਿੱਚ ਆ ਦੋਸਤੋ।
ਚੱਡਾ ਦਾ ਵੀਡੀਓ ਜੀ ਗੁਆਚ ਗਈ ਮੇਰੇ ਕੋਲੇ।
ਠੀਕ ਆ ਬਾਈ।
ਬਾਹਰ ਵਾਲੀ ਸੂਈ ਤੇ ਤੌੜੇ ਨੂੰ ਕੱਢ ਲੈਂਦੀ ਹੈ, ਬੈਠਾ ਨਹੀਂ ਜਾਂਦਾ ਉਦੋਂ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਮੱਝ ਤੋਂ ਬੈਠਾ ਨਹੀਂ ਜਾਂਦਾ, ਇੰਨਾ ਕੁ ਹਵਾਨਾ ਤਿਆਰ ਕਰਦੀ ਆ। ਤੇ ਮੁੱਲ ਵੀ ਦੋਸਤੋ ਆਪਾਂ ਬਾਈ ਤੋਂ ਪੁੱਛ ਲੈਨੇ ਆ ਕੀ ਮੁੱਲ ਕਰਨਗੇ। ਕੀ ਮੁੱਲ ਕਰਾਂਗੇ ਭਰਾ ਇਹਦਾ?
ਮੁੱਲ ਆਪਾਂ ਦੇਣ ਲੈਣ ਹੀ ਕਰਦੇ ਆ ਜੀ 95,000 ਬਈ, ਬਾਹਲਾ ਨਹੀਂ ਫਰਕ ਹੋਣਾ ਇਹਦੇ ਚ।
ਅੱਛਾ, ਕੋਈ ਥੋੜਾ ਬਹੁਤਾ ਮਾਨਤਾਨ?
ਹਾਂ, ਥੋੜਾ ਬਹੁਤ ਮਾਨਤਾਨ ਜ਼ਰੂਰ ਹੋਊਗਾ।
ਲਓ ਵੀ ਸੱਜਣੋ, ਬਾਈਆਂ ਦਾ ਥੋੜਾ ਬਹੁਤਾ ਮਾਨਤਾਨ ਹੋ ਜੂ, ਰੇਟ ਕੋਈ ਬਹੁਤਾ ਜ਼ਿਆਦਾ ਨਹੀਂ ਮੰਗਿਆ ਦੋਸਤੋ, ਜਾਇਜ਼ ਹੀ ਮੁੱਲ ਆ।
ਇੱਕ ਆਪਾਂ ਉਹ ਕਟਰੂ ਨਹੀਂ ਦੇਣਾਗਾ ਇਹਦਾ, ਹੁਣ ਡਰਾਈ ਆ ਰੱਖਣਾ ਉਹ ਕੱਟਾ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਬੱਚਾ ਨਹੀਂ ਆਪਾਂ ਮਗਰ ਦੇਣਾ, ਦੁੱਧੋਂ ਡਰਾਈ ਆ। ਜਿਹੜਾ ਕੋਈ ਵੀਰ ਦੋਸਤੋ ਲੈਣੀ ਚਾਹੁੰਦਾ, ਇੱਥੇ ਆ ਕੇ ਆਪਦੀ ਤਸੱਲੀ ਕਰ ਲੇ। ਤੇ ਬਾਕੀ ਦੋਸਤੋ ਬਾਈ ਤੋਂ ਪੁੱਛਦੇ ਆ ਵੀ ਸਾਫ ਸੁਥਰੇ ਥਣਾਂ ਦੇ ਵਿੱਚ ਆ ਬਾਈ ਕੋਈ?
ਹਾਂ, ਸਾਫ ਆ ਬਾਈ, ਭਲਾ ਹੁਣ ਕੱਢ ਕੇ ਦੇਖ ਲਿਆ ਅਗਲਾ।
ਅੱਛਾ, ਵੈਸੇ ਦੁੱਧੋਂ ਹਾਂ, ਦੁੱਧੋਂ ਡਰਾਈ ਆ, ਚਾਰੇ ਥਣ ਤਕਰੀਬਨ ਓਕੇ ਆ।
ਹਾਂ, ਚੰਦਾ ਚੀਪਾ ਜਾਂ ਨਿਕਲੂਗਾ। ਹਾਂ, ਡਰਾਈ ਆ। ਹਾਂ, ਆਏ ਆ ਹੁਣ ਵੀ, ਹੁਣ ਦਾਣਾ ਪਾ ਦਈਏ ਹੁਣ ਵੀ ਨਹੀਂ ਹਿੱਲੂਗੀ।
ਠੀਕ ਆ,
ਵੀ ਅਸੀਂ ਤਾਂ ਆਪ ਹੀ ਛੱਡੀ ਆ।
ਆਪ ਛੱਡੀ ਆ।
ਹਾਂ, ਤੀਜਾ ਚੌਥਾ ਡੰਗ ਕਰਕੇ ਵੀ ਪਿਛਲੇ ਸਾਲ ਨਾ ਉਹ ਬੰਦਾ ਨਾ ਵੀ ਦੁੱਧ ਨੇ ਘੱਟ ਦਿੱਤਾ, ਉਹ ਨਾ 27 ਲੀਟਰ ਦੀ ਕਪੈਸਿਟੀ ਸੀ ਇਹਦੀ, ਉਹ ਤਾਂ ਹੀ ਅਸੀਂ ਛੱਡਤੀ।
ਅੱਛਾ ਅੱਛਾ, ਠੀਕ ਆ,
ਅਸੀਂ ਆਖਿਆ ਚੱਲ ਬਈ ਯਾਰ ਛੱਡ ਦਈਏ, ਗਾਂਹ ਨੂੰ ਦੁੱਧ ਚੰਗਾ ਦੇ ਦੇ।
ਠੀਕ ਆ। ਲਓ ਵੀ ਸੱਜਣੋ, ਥੋੜੀ ਜਿਹੀ ਬਾਈਆਂ ਦਾ ਜਦੋਂ ਆਪਾਂ ਲੈ ਕੇ ਆਂਦੀ ਸੀ ਲਿੱਸੀ ਸੀ, ਤੇ ਜਿੱਥੋਂ ਲੈ ਕੇ ਆਂਦੀ ਤੇ ਉਹਨੇ 27 ਲੀਟਰ ਦੁੱਧ ਦੱਸਿਆ ਸੀ, ਤੇ ਬਾਈਆਂ ਦਾ ਲਿੱਸੀ ਕਰਕੇ ਹੋ ਸਕਦਾ ਸਾਡੇ ਕੋਲੇ ਦੁੱਧ ਨਾ ਦਿੱਤਾ ਹੋਵੇ, ਤੇ ਐਤਕੀ ਆਪਾਂ ਦੋਸਤੋ ਪਹਿਲਾਂ ਹੀ ਛੱਡਤੀ ਇਸੇ ਕਰਕੇ ਤੇ ਵੀ ਐਤਕੀ ਚੰਗਾ ਦੁੱਧ ਪਾ ਦੇ। ਤੇ ਬਾਕੀ ਦੋਸਤੋ 95,000 ਰੁਪਈਆ ਰੇਟ ਆ, ਇੱਥੇ ਆ ਕੇ ਤੁਸੀਂ ਤਸੱਲੀ ਕਰ ਲੈਣੀ ਆ, ਉਹਦਾ ਸੌਦਾ ਕਰ ਲੈਣਾ। ਨੰਬਰ ਦੋਸਤੋ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਤੇ ਬਾਕੀ ਦੋਸਤੋ ਸਾਰੇ ਪਸ਼ੂ ਬਾਈ ਦੇ ਬਹੁਤ ਸਾਫ਼ ਸੁਥਰੇ ਆ, ਬਹੁਤ ਸ਼ੌਂਕ ਆ ਦੋਸਤੋ ਬਾਈ।
ਇਹਦੀ ਮਾਂ ਉਹ ਲਗਾਏ ਸੀ ਆਪਣੇ ਨੰਬਰਦਾਰ ਹੋਣੇ, ਉਹ ਮਾਛੀਵਾੜੇ ਵਾਲੇ,
ਕਿੱਥੋਂ ਦੇ ਬਾਈ? ਮਾਛੀਵਾੜੇ ਵਾਲੇ। ਠੀਕ ਆ, ਠੀਕ ਆ,
ਬਾਬਾ ਬਰੀਡਰ ਆ ਨਾ ਤਕੜੇ ਆ, ਝੋਟੀ ਦੀ ਮਾਂ ਲਗਾਈ।
ਠੀਕ ਆ। ਉਹਦਾ ਕਿੰਨਾ ਕੁ ਦੁੱਧ ਸੀ ਬਾਈ?
ਉਹ ਵੀ ਆਪਾਂ ਤੋਕੜ ਲਿਆਏ ਸੀ ਤੇ ਉਦੋਂ ਵੀ ਚੰਗਾ ਸੀ, 18 ਕੁ ਲੀਟਰ ਦੇ ਆਸੇ ਪਾਸੇ ਸੀਗਾ ਉਹਦਾ ਦੁੱਧ।
ਪੀਕ ਲੈਵਲ 18 ਲੀਟਰ ਦਾ ਸੀਗਾ।
ਉਹ ਨੀਲੀ ਰਾਵੀ ਦੀ ਸੀਗੀ।
ਲਓ ਵੀ ਸੱਜਣੋ, ਆਹ ਨੀਲੀ ਰਾਵੀ ਝੋਟੀ ਦੀ ਮਾਂ ਵੀ ਬਾਈਆਂ ਦਾ ਮਾਛੀਵਾੜੇ ਤੋਂ ਲਗਾਇਆ ਸੀ, ਨੰਬਰਦਾਰ ਵੱਜਦੇ ਆ, ਕੋਈ ਬਰੀਡ ਤੇ ਕੰਮ ਕਰਦੇ ਆ ਦੋਸਤੋ, ਉਹ ਲਗਾਏ ਸੀ। ਤੇ ਪੀਕ ਲੈਵਲ ਦੋਸਤੋ ਇਹਦੀ ਮਾਂ ਦਾ 18 ਲੀਟਰ ਸੀ। ਵੈਸੇ ਦੋਸਤੋ ਬਾਈ ਨੇ ਕੱਲੀ ਮੱਝ ਹੀ ਸੇਲ ਕਰਨੀ ਆ, ਹੋਰ ਨਾ ਕੋਈ ਵੀ ਨਹੀਂ ਸੇਲ ਕਰਨਾ ਦੋਸਤੋ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।